ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਈ ਦਫਾ ਸਾਡੇ ਮਨ ਦੇ ਵਿੱਚ ਦੁਬਿਧਾ ਹੁੰਦੀ ਆ, ਚਾਹੇ ਅਸੀਂ ਅਰਦਾਸ ਕਰ ਵੀ ਰਹੇ ਹੋਈਏ, ਪਰ ਫਿਰ ਵੀ ਸਾਡੇ ਮਨ ਦੇ ਵਿੱਚ ਇਹ ਹੁੰਦਾ ਕਿ ਪਤਾ ਨਹੀਂ ਸਾਡੀ ਅਰਦਾਸ ਸੁਣ ਹੋਣੀ ਹੈ ਕਿ ਨਹੀਂ, ਪਤਾ ਨਹੀਂ ਪਰਮੇਸ਼ਰ ਨੇ ਬੌੜਨਾ ਹੈ ਕਿ ਨਹੀਂ। ਜੋ ਅੱਜ ਆਪਾਂ ਤੁਕ ਦੀ ਵਿਚਾਰ ਕਰ ਰਹੇ ਹਾਂ ਗੁਰਬਾਣੀ ਦੀ, ਉਹਨੇ ਸਾਡਾ ਸਾਰਾ ਭਰਮ ਖਤਮ ਕਰ ਦੇਣਾ ਹੈ, ਸਾਡੀ ਦੁਬਿਧਾ ਖਤਮ ਕਰ ਦੇਣੀ ਹੈ। ਪਾਤਸ਼ਾਹ ਕਹਿੰਦੇ, ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸੁਆਮੀ। ਕਹਿੰਦੇ ਉਹ ਹਰ ਇੱਕ ਘਟ ਵਿੱਚ, ਹਰ ਇੱਕ ਸਰੀਰ ਵਿੱਚ ਵਸਦਾ ਹੈ, ਮਾਲਕ ਹੈ ਸਾਡੇ ਹਿਰਦੇ ਦਾ। ਜਿਸ ਤਰ੍ਹਾਂ ਦੀ ਵੀ ਕਿਸੇ ਦੀ ਇੱਛਾ ਹੁੰਦੀ ਹੈ, ਉਹ ਕਹਿੰਦੇ ਪੂਰੀ ਕਰ ਦਿੰਦਾ, ਕਿਉਂਕਿ ਅੰਦਰ ਹਿਰਦੇ 'ਚ ਵਸਦਾ, ਫਿਰ ਸਭ ਜਾਣਦਾ, ਹਰ ਇੱਕ ਜਾਇਜ਼ ਇੱਛਾ ਸਾਡੀ ਪੂਰੀ ਕਰਦਾ। ਪਾਤਸ਼ਾਹ ਕਹਿੰਦੇ, ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰਜਾਮੀ। ਕਹਿੰਦੇ ਨਾਨਕ ਜੀ ਵੀ ਜਿਹਦੇ ਹਿਰਦੇ ਵਿੱਚ ਉਹਨੂੰ ਮਿਲਣ ਦੀ ਪਿਆਸ ਆ, ਕਹਿੰਦੇ ਅੰਤਰਜਾਮੀ ਹੈ, ਅੰਦਰ ਦੀ ਜਾਣਨ ਵਾਲਾ ਹੈ, ਉਹਨੂੰ ਆਪਣਾ ਦਰਸ਼ਨ ਵੀ ਕਰਾ ਦਿੰਦਾ ਹੈ, ਉਹਨੂੰ ਆਪਣਾ ਦੀਦਾਰ ਵੀ ਬਖਸ਼ਦਾ ਹੈ, ਆਪਣੇ ਨਾਲ ਮੇਲ ਲੈਂਦਾ ਹੈ, ਕਿਉਂਕਿ ਅੰਤਰਜਾਮੀ ਹੈ, ਅੰਦਰ ਦੀ ਜਾਣਨ ਵਾਲਾ ਨਾ, ਹਿਰਦੇ 'ਚ ਵਸਦਾ। ਇਹ ਨਹੀਂ ਨਾ ਕਿ ਮਤਲਬ ਉੱਪਰੋਂ ਉੱਪਰੋਂ ਸਾਨੂੰ ਲੋਕ ਦੇਖਦੇ ਨੇ, ਅਸੀਂ ਲੋਕਾਂ ਨੂੰ ਦੇਖਦੇ ਹਾਂ, ਉਹ ਵਾਲੀ ਗੱਲ ਨਹੀਂ ਗੀ। ਉਹ ਸਾਡੇ ਹਿਰਦੇ 'ਚ ਵਸਦਾ, ਅੰਤਰਜਾਮੀ ਆ। ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰਜਾਮੀ। ਕਹਿੰਦੇ ਜਿਹਨੂੰ ਪਿਆਸ ਲੱਗ ਗਈ ਉਹਦੇ ਦੀਦਾਰ ਦੀ, ਉਹ ਤੇ ਅੰਤਰਜਾਮੀ ਆ, ਫਿਰ ਉਹਨੂੰ ਮਿਲਾਪ ਬਖਸ਼ਦਾ, ਆਪਣਾ ਦੀਦਾਰ ਬਖਸ਼ਦਾ। ਕਿੰਨੀ ਪਿਆਰੀ ਗੱਲ ਆ, ਕਿਸ ਤਰ੍ਹਾਂ ਸਾਨੂੰ ਗੁਰਬਾਣੀ ਤੋਂ ਪਰਮੇਸ਼ਰ ਦੇ ਦਰ ਘਰ ਦੀਆਂ ਗੱਲਾਂ ਦਾ ਪਤਾ ਲੱਗਦਾ। ਪਰ ਤਾਂ ਹੀ ਜੇ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਸੁਣਾਂਗੇ, ਨਹੀਂ ਤੇ ਅਸੀਂ ਇਸ ਤਰ੍ਹਾਂ ਹੀ ਚਿੰਤਾ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਾਂ। ਆਓ ਪਰਮੇਸ਼ਰ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਗੁਰਬਾਣੀ ਨੂੰ ਪੜ੍ਹਨ ਦਾ, ਸੁਣਨ ਦਾ ਬਲ ਬਖਸ਼, ਆਪ ਦੇ ਚਰਨਾਂ ਦੀ ਪ੍ਰੀਤ ਬਖਸ਼, ਨਾਮ ਦੀ ਦਾਤ ਦੇ, ਸਾਡਾ ਵੀ ਇਹ ਮਨੁੱਖਾ ਜੀਵਨ ਸਫਲ ਹੋ ਜਾਏ। ਵਾਹਿਗੁਰੂ ਜੀ।